ਸੋ ਕਾਮਯਾਬੀ ਜਿਹੜੀ ਹੈ ਉਹ ਹੌਸਲਿਆਂ ਨਾਲ ਹੁੰਦੀ ਹੈ, ਉਡਾਰੀਆਂ ਖੰਭਾਂ ਨਾਲ ਨਹੀਂ ਹੁੰਦੀਆਂ, ਉਡਾਰੀਆਂ ਹੌਸਲਿਆਂ ਨਾਲ ਹੁੰਦੀਆਂ ਨੇ। ਮੈਂ ਕੱਲ ਇੱਕ ਫਿਲਮ ਦੇਖੀ, ਬਾਰ੍ਹਵੀਂ ਫੇਲ ਉਹਦਾ ਨਾਮ ਹੈ, ਤੁਸੀਂ ਦੇਖਿਓ ਜੇ ਮੌਕਾ ਮਿਲਿਆ। ਉਹਦੇ ਵਿੱਚ ਕਿਵੇਂ ਇੱਕ ਬੱਚਾ ਜਿਹੜਾ ਛੋਟੇ ਜਿਹੇ ਸਕੂਲ ਚੋਂ ਪੜ੍ਹ ਕੇ ਕਿਵੇਂ ਉਹਨੂੰ ਜਨੂਨ, ਉਹਨੇ ਫਿਰ ਯੂਪੀਐਸਸੀ ਦਾ ਟੈਸਟ ਕਲੀਅਰ ਕਰਕੇ ਆਈਪੀਐਸ ਬਣਿਆ ਔਰ ਟਰੂ ਸਟੋਰੀ ਤੇ ਬੇਸਡ ਹੈ, ਕੋਈ ਇਹ ਨਹੀਂ ਹੈਗਾ ਕਿ ਮੂਵੀ ਉਹਨਾਂ ਨੇ ਮਸਾਲਾ ਲਾ ਕੇ ਬਣਾਤੀ, ਛੋਟੇ ਜਿਹੇ ਪਿੰਡ ਚੋਂ। ਸੋ ਸਾਡੇ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਾਡੇ 'ਚ ਮੌਕਾ ਮਿਲ ਜੇ ਬਸ। ਸੋ ਮੈਨੂੰ ਬੜਾ ਜਦੋਂ ਮੈਂ, ਕਿਉਂਕਿ ਮੈਂ ਤਾਂ ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਮੈਨੂੰ ਤੁਸੀਂ Bhagwant mann ਬਣਾਤਾ ਸੀ, ਉਹ ਤੋਂ ਵੱਡਾ ਤਾਂ ਮੈਂ ਕਦੇ ਬਣ ਹੀ ਨਹੀਂ ਸਕਦਾ ਜੀ। ਜਦੋਂ ਕਲਾਕਾਰ ਦੇ ਤੌਰ ਤੇ ਮੈਂ ਪੂਰੇ ਪੰਜਾਬ ਦੀਆਂ ਸੜਕਾਂ ਗਾਹੀਆਂ ਹੋਈਆਂ ਤੇ ਮੈਂ ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਚਾਰ ਚਾਰ ਪੰਜ ਪੰਜ ਮੁੰਡੇ ਭੱਜੇ ਜਾਂਦੇ ਰਾਤ ਨੂੰ ਸੜਕ ਦੇ ਕਿਨਾਰੇ। ਫਿਰ ਮੈਂ ਗੱਡੀ ਖੜਾ ਕੇ ਪੁੱਛ ਲੈਂਦਾ ਸੀ, ਕਿੱਧਰ ਜਾਂਦੇ ਹੋ? ਫੌਜ ਦੀ ਭਰਤੀ ਦੀ ਅਸੀਂ ਕਰਾਂਗੇ, ਤਿਆਰੀ ਕਰਾਂਗੇ ਜੀ। ਉਹਦੇ ਵਾਸਤੇ ਪਿੰਡ ਨਹੀਂ ਹੈਗਾ ਸਟੇਡੀਅਮ? ਨਾ ਜੀ, ਪਿੰਡ ਨਹੀਂ ਹੈਗਾ। ਔਰ ਇੰਨਾ ਰਿਸਕ ਲੈ ਕੇ ਮਤਲਬ ਤਿਆਰੀ ਕਰ ਰਹੇ ਨੇ, ਨੰਗੇ ਪੈਰੀ ਸੂਇਆਂ ਦੀਆਂ ਪਟੜੀਆਂ ਤੇ, ਰੋਡ ਰੋਡ ਨੇ ਥੱਲੇ। ਔਰ ਇੱਕ ਮੈਂ ਜਦੋਂ ਐਮਪੀ ਬਣ ਗਿਆ, ਮੈਂ ਸੰਦੌੜ ਗਿਆ, ਇੱਕ ਬਹੁਤ ਹੀ ਸੋਹਣਾ ਸੁਨੱਖਾ ਨੌਜਵਾਨ ਮੁੰਡਾ ਰੋਈ ਜਾਵੇ ਪਿੱਛੇ ਬੈਠਾ। ਮੈਂ ਏਦਾਂ ਮਿਲ ਰਿਹਾ ਸੀ ਲੋਕਾਂ ਨੂੰ, ਮੈਂ ਕਿਹਾ ਵੀ ਕੀ ਹੋ ਗਿਆ? ਤੇ ਮੈਂ ਕਿਹਾ ਕੋਈ ਪੇਪਰ ਚੋਂ ਫੇਲ ਨਾ ਹੋ ਗਿਆ ਹੋਵੇ ਜਾਂ ਹੋਰ। ਪਰ ਜਦੋਂ ਪਤਾ ਲੱਗਿਆ, ਉਹ ਕਹਿੰਦਾ ਫੌਜ 'ਚ ਭਰਤੀ ਹੋਣੀ ਸੀ ਤੇ ਪੇਪਰ ਮੇਰਾ ਕਲੀਅਰ ਹੋ ਗਿਆ ਸੀ, ਬਸ ਫਿਜ਼ੀਕਲ ਦਾ ਟੈਸਟ ਦੇਣਾ ਸੀ ਅਗਲੇ ਦਿਨ। ਸੰਦੌੜ ਤੋਂ ਰਾਏਕੋਟ ਵਾਲੀ ਸੜਕ ਤੇ ਭੱਜਿਆ ਜਾਂਦਾ ਸੀ, ਟਰੈਕਟਰ ਦੇ ਪਿੱਛੇ ਤਵੀਆਂ ਸੀ, ਉਹ ਬਾਹਰ ਸੀ ਟਾਇਰ ਤੋਂ, ਇੱਕ ਲੱਤ ਨਾਲ ਹੀ ਲੈ ਗਈਆਂ। ਤੇ ਮੈਨੂੰ ਉਸ ਮੁੰਡੇ ਦਾ ਐਮਪੀ ਲੈਡ ਚੋਂ ਨਕਲੀ ਲੱਤ ਲਵਾਉਣੀ ਪਈ। ਉੱਨੀ ਸਾਲ ਦਾ ਮੁੰਡਾ ਕਿੱਥੇ ਤਾਂ ਕਹਿੰਦਾ ਮੈਂ ਭਾਈ ਫੌਜ 'ਚ ਹੁੰਦਾ ਮੈਂ ਪਹਾੜ ਚੜ੍ਹਨੇ ਸੀ। ਮੈਂ ਕਿਹਾ ਚਲੋ ਪਰਮਾਤਮਾ, ਹੁਣ ਕਈ ਵਾਰੀ ਕੀ ਕਰ ਸਕਦੇ ਹਾਂ, ਭਾਣਾ ਹੀ ਮੰਨਣਾ ਪੈਂਦਾ। ਪਰ ਇਹ ਇਹ ਚੀਜ਼ਾਂ ਰੋਕੀਆਂ ਜਾ ਸਕਦੀਆਂ ਸੀ ਕਿ ਜੇ ਸਟੇਡੀਅਮ ਹੁੰਦਾ ਉਹਦੇ ਪਿੰਡ, ਭੱਜਣ ਵਾਸਤੇ ਟਰੈਕ ਹੁੰਦਾ, ਤਾਂ ਉਹਨੂੰ ਸੜਕ ਤੇ ਆਉਣ ਦੀ ਕੀ ਲੋੜ ਸੀਗੀ? ਸੋ ਇਹ ਇਹਨੂੰ ਆਪਾਂ ਕਿਸਮਤ ਨਹੀਂ ਕਹਿ ਸਕਦੇ, ਇਹ ਤਾਂ ਘੱਟੋ ਘੱਟ ਸਰਕਾਰਾਂ ਦੀਆਂ ਜਾਂ ਮੈਨ ਮੇਡ ਮਿਸਟੇਕਸ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਖਿਡਾਰੀਆਂ ਨੂੰ ਕੋਈ ਐਦਾਂ ਦੀ ਦਿੱਕਤ ਆਵੇ ਕਿ ਆਰਥਿਕਤਾ ਜਾਂ ਉਹਨੂੰ ਲੈਕ ਆਫ ਫੈਸਿਲਿਟੀਜ਼ ਕਰਕੇ ਉਹਨੂੰ ਆਪਣੇ ਸੁਪਨੇ ਮਾਰਨੇ ਪੈਣ। ਆਰਥਿਕਤਾ ਬਹੁਤ ਵੱਡੀ ਮਾਰ ਹੈ, ਘਰਦਿਆਂ ਕੋਲੇ ਹੈ ਨਹੀਂ ਸੀ ਜੀ, ਬੂਟ ਲੈਣ ਨੂੰ ਪੈਸੇ ਹੈ ਨਹੀਂ ਸੀ ਜੀ। ਸੋ ਅਸੀਂ ਮੈਂ ਮੀਤ ਨਾਲ ਵੀ ਇਹੀ ਗੱਲ ਕਰਦਾ ਸੀ, ਮੈਂ ਕਿਹਾ ਮੀਤ, ਜਿੱਤ ਕੇ ਜਿਹੜੇ ਆਏ ਨੇ ਉਹਨਾਂ ਨੂੰ ਤਾਂ ਹਰੇਕ ਦੇ ਦਿੰਦਾ ਪੈਸੇ, ਉਹਨਾਂ ਦੇ ਤਾਂ ਢੋਲ ਵਜਾ ਦਿੰਦੇ ਨੇ, ਟੂਰਨਾਮੈਂਟਾਂ ਤੇ ਵੀ ਲੈ ਜਾਂਦੇ, ਹਾਰ ਪਵਾਉਂਦੇ ਨੇ, ਚੜ੍ਹਦੇ ਨੂੰ ਸਲਾਮਾਂ ਨੇ, ਪਰ ਉਹਨਾਂ ਨੂੰ ਜਿੱਤਣ ਜੋਗੇ ਤਾਂ ਕਰੀਏ ਨਾ ਪਹਿਲਾਂ ਆਪਾਂ ਆਪਾਂ ਨੂੰ ਆਪਾਂ ਉਹਨਾਂ ਨੂੰ ਉਹ ਗੱਦੇ ਤਾਂ ਦੇਈਏ ਜਿਹਦੇ ਤੇ ਕੁਸ਼ਤੀ ਹੁੰਦੀ ਹੈ। ਅਸੀਂ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਹਾਂ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਉਸ ਦੀ। ਸੋ ਅਸੀਂ ਕਿਹਾ ਅੱਠ ਅੱਠ ਲੱਖ ਰੁਪਏ ਏਸ਼ੀਆ ਨੂੰ, ਪੰਦਰਾਂ ਲੱਖ ਓਲੰਪਿਕ ਵਾਲਿਆਂ ਨੂੰ ਤਿਆਰੀ ਕਰਨ ਦਾ ਦੇਈਏ ਪਹਿਲਾਂ।